ਵਿਪਿਨ ਗੋਇਲ ਨੇ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਸੋ ਵਿਪਿਨ, ਕੀ ਕੁਝ ਮਾਹੌਲ ਇਸ ਵੇਲੇ ਜਿਹੜਾ ਕਿ ਮੰਦਰਾਂ ਦੇ ਵਿੱਚ ਰੌਣਕਾਂ ਖੂਬ ਲੱਗੀਆਂ ਹੋਣਗੀਆਂ? ਇਸ ਵੇਲੇ ਸਵੇਰ ਤੋਂ ਹੀ ਜਿਹੜੇ ਕਿ ਸ਼ਰਧਾਲੂ ਪਹੁੰਚ ਰਹੇ ਨੇ ਮੰਦਰਾਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਅੱਜ ਪੂਜਾ ਅਰਚਨਾ ਕਰਨ ਦੇ ਲਈ। ਅੱਜ ਬੇਹੱਦ ਖਾਸ ਮਹੱਤਵ ਹੁੰਦਾ, ਜਿਹੜੇ ਕਿ ਸ਼ਿਵ ਭਗਤ ਖਾਸ ਕਰਕੇ ਹੁੰਦੇ ਨੇ, ਉਹਨਾਂ ਨੂੰ ਬੇਹੱਦ ਇੰਤਜ਼ਾਰ ਰਹਿੰਦਾ ਜਿਹੜਾ ਕਿ ਅੱਜ ਦਾ ਦਿਨ ਜਦੋਂ ਆਵੇਗਾ ਤਾਂ ਪੂਜਾ ਅਰਚਨਾ ਕੀਤੀ ਜਾਵੇਗੀ, ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਪ੍ਰਾਰਥਨਾ ਕੀਤੀ ਜਾਵੇਗੀ। ਜੀ।
ਜੀ ਨਮਸਕਾਰ ਜੀ, ਲਾਈਵ ਤੇ ਤੁਹਾਡਾ ਸਵਾਗਤ ਹੈ। ਬਿਲਕੁਲ ਦੱਸਣਾ ਚਾਹੂੰਗਾ ਕਿ ਜਿਹੜਾ ਹੈਗਾ ਜੈਤੋ ਦਾ ਪ੍ਰਾਚੀਨ ਮੰਦਿਰ ਹੈ, ਸ਼੍ਰੀ ਮਹਾਦੇਵ ਕਾਵੜ ਸੰਘ ਜਿਹੜਾ ਹੈਗਾ ਮੰਦਿਰ ਹੈ। ਇੱਥੇ ਜੇ ਕੋਈ ਵੀ ਜਿਹੜਾ ਹੈਗਾ ਇੱਥੇ ਆਵੇ ਬੰਦੇ ਕੋਈ ਮਨੋਕਾਮਨਾ ਹੁੰਦੀ ਹੈ, ਸਭ ਹੀ ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਟਾਈਮ ਦਾ ਜਿਹੜਾ ਹੈਗਾ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਵੀ ਕਰਦੇ ਹੈਗੇ। ਪਹਿਲਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਹੈਗਾ ਤੜਕੇ ਸਵੇਰੇ ਤਿੰਨ ਵਜੇ ਤੋਂ ਲੈ ਕੇ ਜਿਹੜੀ ਹੈਗਾ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇੱਥੇ ਜਿਹੜਾ ਵੀ ਕੋਈ ਵੀ ਭਗਤ ਆਉਂਦਾ ਹੈ, ਉਹਨਾਂ ਦੀ ਸਾਰੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਜੀ? ਹਾਂਜੀ ਗੋਇਲ ਸਾਹਿਬ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਪ੍ਰਾਚੀਨ ਮੰਦਿਰ?
ਬਵੰਜਾ ਸਾਲ ਤੋਂ ਲਗਾਤਾਰ ਸਾਲ ਤੋਂ ਬਾਅਦ ਕਾਵੜ ਆ ਰਹੀ ਹੈ ਜੀ।
ਜੀ।
ਮਹਾਦੇਵ ਕਾਵੜ ਸੰਘ ਬਾਬਾ ਮੰਦਿਰ ਤੋਂ ਵਿਖੇ ਯਾਨੀ ਕਿ ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਜੀ। ਹੂੰ।
ਕੱਲ ਕੋਈ ਚਾਰ ਸੌ ਦੇ ਕਰੀਬ ਕਾਵੜੀਆ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜੈਤੋ ਪਹੁੰਚੇ, ਜਿਨ੍ਹਾਂ ਦਾ ਨਿੱਘਾ ਸਵਾਗਤ ਕਾਵੜ ਸੰਘ ਵੱਲੋਂ ਕੀਤਾ ਗਿਆ। ਸ਼ਹਿਰ ਦੇ ਬਾਜ਼ਾਰ ਵਿੱਚ ਅਲੱਗ-ਅਲੱਗ ਬਾਜ਼ਾਰਾਂ 'ਚ ਘੁੰਮਦੇ ਹੋਏ ਉਹ ਸ਼ਾਮ ਨੂੰ ਮੰਦਿਰ ਵਿਖੇ ਪਹੁੰਚੇ। ਅੱਜ ਸ਼ਾਮ ਨੂੰ ਇੱਕ ਵਿਸ਼ਾਲ ਜਾਗਰਣ ਹੋਵੇਗਾ ਤੇ ਕੱਲ ਸ਼ਾਮ ਨੂੰ ਕੱਲ ਦੁਪਹਿਰੇ ਵਿਸ਼ਾਲ ਭੰਡਾਰਾ ਕੀਤਾ।
ਬਿਲਕੁਲ। ਇਹ ਕਿੰਨਾ ਪੁਰਾਣਾ, ਕਿੰਨਾ ਮੰਦਿਰ?
ਇਹ ਮੰਦਿਰ ਨੂੰ ਬਹੁਤ ਜ਼ਿਆਦਾ ਪੁਰਾਣਾ ਜੀ, ਲਗਾਤਾਰ ਸਭ ਤੋਂ ਪਹਿਲੀ ਗੱਲ ਜਿਹੜੀ ਪੰਜਾਬ 'ਚ ਬਵੰਜਾ ਸਾਲ ਪਹਿਲੇ ਦਸਵੀਂ ਹੈ।
ਬਿਲਕੁਲ ਜੀ, ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਅੱਗੇ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਜਿਹੜੀ ਹੈਗੇ ਕਤਾਰਾਂ ਲੱਗੀਆਂ ਹੋਈਆਂ ਨੇ। ਅਹ ਸ਼ਰਧਾਲੂ ਜਿਹੜੇ ਹੈਗੇ ਆ ਸਵੇਰ ਤੋਂ ਹੀ ਆ ਰਹੇ ਹੈਗੇ। ਇਸ ਟਾਈਮ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ। ਅਹ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਹਾਂ।
ਕੋਈ ਨਹੀਂ, ਇਹ ਕਿੰਨਾ ਪ੍ਰਾਚੀਨ ਮੰਦਿਰ ਹੈ, ਕੀ ਕਹਿਣਾ ਚਾਹੋਗੇ?
ਇਹ ਕਮ ਸੇ ਕਮ ਜੀ ਅੱਸੀ ਸਾਲ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ। ਇੱਥੇ ਬਵੰਜਾ ਸਾਲ ਤੋਂ ਲਗਾਤਾਰ ਕਾਵੜਾਂ ਖਿੱਚੀਆਂ ਜਾ ਰਹੀਆਂ।
ਹੂੰ।
ਇਹ ਭੋਲੇਨਾਥ ਦਾ ਐਸਾ ਪ੍ਰਾਚੀਨ ਮੰਦਿਰ ਹੈ ਵੀ ਜਿੱਥੇ ਪੰਜਾਬ ਸਭ ਤੋਂ ਵੱਧ ਕਾਵੜ ਜੈਤੋ ਮੰਡੀ ਖੜੀ ਹੈ ਜੀ। ਹਰਿਦੁਆਰ ਤੋਂ ਜਿਹੜੇ ਬੱਚੇ ਕਾਵੜ ਲੈ ਕੇ ਆਉਂਦੇ, ਚਾਰ ਸੌ ਕਿਲੋਮੀਟਰ ਹੁੰਦਾ ਜੀ। ਐਤਕੀ ਜਿਹੜੇ ਬੱਚੇ ਢਾਈ ਢਾਈ ਤਿੰਨ ਤਿੰਨ ਫੁੱਟ ਬਰਫ਼ ਚੋਂ ਸੱਤ ਅੱਠ ਬੱਚੇ ਗੰਗੋਤਰੀ ਤੋਂ ਵੀ ਗੰਗਾ ਜਲ ਲੈ ਕੇ ਆਏ।
ਜੀ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ?
ਜਿਹੜੇ ਐਤਕੀ ਕੁਝ ਬੱਚੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਜੀ, ਕੁਝ ਬੱਚੇ ਅੱਠ ਸੌ ਕਿਲੋਮੀਟਰ।
ਬਿਲਕੁਲ ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਕਿੰਨਾ ਪੁਰਾਣਾ ਮੰਦਿਰ ਹੈ?
ਇਹ ਮੰਦਿਰ ਜੀ ਘੱਟੋ ਘੱਟ ਸੱਤਰ ਪਚੱਤਰ ਸਾਲ ਪੁਰਾਣਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ।
ਹੂੰ।
ਇੱਥੇ ਜੋ ਵੀ ਭਗਤ ਆਉਂਦੇ ਆ, ਉਹਨਾਂ ਦੀ ਮਨੋਕਾਮਨਾ, ਇੱਛਾ ਜ਼ਰੂਰ ਪੂਰੀ ਹੁੰਦੀ ਹੈ।
ਬਿਲਕੁਲ ਜੀ।
ਤੇ maha shivratri ਤੇ ਬਹੁਤ ਵਧੀਆ ਕਾਵਟਾਂ ਹੁੰਦੀਆਂ, ਹਰਿਦੁਆਰੋਂ ਆਉਂਦੀਆਂ। ਸਾਵਣ ਦੇ ਮੇਲੇ ਦੇ ਵਿੱਚ ਗੋਮੁਖ ਤੇ ਹਰਿਦੁਆਰ ਤੋਂ ਕਾਵਟਾਂ ਆਉਂਦੀਆਂ।
ਬਿਲਕੁਲ ਜੀ। ਹੁਣ ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰਕੇ ਆਏ?
ਹੁਣ ਇਸ ਟਾਈਮ ਹਰਿਦੁਆਰ ਦਾ ਚਾਰ ਸੌ ਤਕਰੀਬਨ ਕਰਕੇ ਕੁਝ ਬੱਚੇ ਆਏ ਸੀ ਸਾਡੇ ਗੋਮੁਖ ਵੀ ਗਏ ਆ, ਤਪੋਬਨ ਵੀ ਗਏ ਆ ਔਰ ਸੱਤ ਸੌ ਸਾਢੇ ਸੱਤ ਸੌ ਦੇ ਕਰੀਬ ਸਫ਼ਰ ਤੈਅ ਕਰ।
ਹੂੰ ਇਹ ਲਗਾਤਾਰ ਕਿੰਨੇ ਸਮੇਂ ਤੋਂ ਸਿਲਸਿਲਾ ਜਾਰੀ ਹੈ?
ਲਗਾਤਾਰ ਪੰਜਾਹ ਬਵੰਜਾ ਸਾਲ ਤੋਂ ਸਿਲਸਿਲਾ ਜਾਰੀ ਹੈ।
ਜੀ।
ਇਹ ਹੁਣ ਅਸਲ ਤੋਂ ਇੱਕ ਸੌ ਚਾਰ ਇੱਕ ਸੌ ਪੰਜ ਕਾਊਂਟਰ ਕਰ।
ਬਿਲਕੁਲ ਜੀ। ਇਹ ਸਵੇਰੇ ਕਿੰਨੇ ਵਜੇ ਤੋਂ ਸਟਾਰਟਿੰਗ ਹੈ ਕਾਵੜ?
ਇੱਕ ਸਵੇਰੇ ਤਿੰਨ ਵਜੇ ਤੋਂ ਸ਼ੁਰੂ ਹੋ ਗਈ ਹੈ ਕੰਮ ਕਰਨਾ।
ਜੀ, ਇਹਨਾਂ ਦਾ ਇਹੀ ਕਹਿਣਾ ਸੀ ਕਿ ਸਵੇਰੇ ਤਿੰਨ ਵਜੇ ਤੋਂ ਜਿਹੜੇ ਹੈਗੇ ਕਾਵੜਾਂ ਦਾ ਸਿਲਸਿਲਾ ਲਗਾਤਾਰ ਇਸੇ ਤਰ੍ਹਾਂ ਜਾਰੀ ਹੈ। ਤੁਸੀਂ ਮੇਰੇ ਨਾਲ ਤਸਵੀਰਾਂ ਦੇਖ ਸਕਦੇ ਹੋ ਵੀ ਜਿਹੜੀ ਹੈਗੇ ਬਹੁਤ ਹੀ ਲੰਮੀਆਂ ਲੰਮੀਆਂ ਜਿਹੜੀ ਹੈਗੇ ਲਾਈਨਾਂ ਲੱਗੀਆਂ ਜਿਹੜੇ ਹੈਗੇ।
ਸ਼ਿਵਰਾਤਰੀ।
ਬਹੁਤ ਵਧਾਈ। ਸਨਾਤਨ ਧਰਮ ਦਾ ਬਹੁਤ ਹੀ ਵਿਸ਼ਾਲ ਪਰਵ ਹੈ।
ਜੀ।
ਭੋਲੇਨਾਥ ਸਭ ਦੀਆਂ ਮਨੋਕਾਮਨਾ ਪੂਰੀ ਕਰਦੇ।
ਹੂੰ ਇਹ ਜਿਹੜਾ ਪ੍ਰਾਚੀਨ ਮੰਦਿਰ ਹੈ, ਕੋਈ ਵੀ ਇੱਥੇ ਆਉਂਦਾ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ?
ਬਿਲਕੁਲ ਸਰ, ਕੋਈ ਵੀ ਸ਼ਰਧਾ ਨਾਲ, ਵਿਸ਼ਵਾਸ ਨਾਲ ਉਹ ਵੀ ਭਗਤ ਭਗਤ ਇੱਥੇ ਆ ਕੇ ਮੰਨੇਗਾ ਤਾਂ ਉਹਦੀ ਮਨੋਕਾਮਨਾ ਅਵਸ਼ਯ ਹੀ ਪੂਰੀ ਹੋਊਗੀ।
ਬਿਲਕੁਲ ਜੀ। ਜਦੋਂ ਇਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਜਿਹੜਾ ਹੈਗਾ ਇਹ ਜਲ ਚੜਾਉਣ ਆਏ ਹੈਗੇ, ਅਭਿਸ਼ੇਕ ਕਰਨ ਆਏ ਹੈਗੇ। ਜਦੋਂ ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਕੋਈ ਵੀ ਇੱਥੇ ਭਗਤ ਆਉਂਦਾ ਹੈਗਾ ਤੇ ਉਹਨਾਂ ਦੀ ਜਿਹੜੀ ਕਿ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ?
Maha shivratri ਤੇ ਸਾਡੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਹਰ ਛੇ ਮਹੀਨਿਆਂ ਬਾਅਦ ਮਨਾਇਆ ਜਾਂਦਾ ਹੈ। ਇਹ ਸੁਬਾਹ ਬਾਰਾਂ ਵਜੇ ਤੋਂ ਬਾਅਦ ਜਲ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਤੇ ਦੁਪਹਿਰ ਦੇ ਬਾਰਾਂ ਵਜੇ ਤੱਕ ਜਲ ਚੜ੍ਹਦਾ ਹੈ ਤਾਂ ਫਿਰ।
ਜੀ, ਕੋਈ ਵੀ ਇੱਥੇ ਭਗਤ ਆਉਂਦਾ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ?
ਬਹੁਤ ਪੂਰੀ ਹੁੰਦੀ ਹੈ। ਇਸ ਕਰਕੇ ਦੇਖੋ ਮੰਦਿਰ ਕਿੰਨਾ ਵੱਡਾ ਬਣਿਆ, ਇਹਨਾਂ ਦਾ ਫਰਕ ਜ਼ਿਆਦਾ ਹੁੰਦਾ ਹੈ, ਇਸ ਤੋਂ ਪਤਾ ਲੱਗਦਾ ਵੀ ਕਿੰਨੀ ਜ਼ਿਆਦਾ ਪੂਰੀ ਹੁੰਦੀ ਹੈ।
ਹੂੰ ਬਿਲਕੁਲ ਜੀ। ਇਹ ਵੀ ਕਿਹਾ ਜਾਂਦਾ ਵੀ ਜਿਹੜਾ ਇੱਥੇ ਕਾਵੜਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਇਸੇ ਤਰ੍ਹਾਂ ਹੀ।
ਬਿਲਕੁਲ ਸਹੀ।
ਪਹਿਲੀ ਕਾਵੜ ਜਿਹੜੀ ਹੈਗੀ ਹੈ ਜੈਤੋ ਤੋਂ ਚੜੀ ਸੀ।
ਜੈਤੋ ਛੋਟੇ ਹੁੰਦੇ ਤੋਂ ਦੇਖਦਾ ਆ ਰਹੇ ਤੇ ਅੱਜ ਤੱਕ ਮੇਰੀ ਚਾਲੀ ਸਾਲ ਹਾਲੇ ਤੱਕ ਵੀ ਕਾਵੜ ਆਈ ਆ ਰਹੀ ਹੈ ਛੇ ਮਹੀਨਿਆਂ ਬਾਅਦ, ਹਰ ਛੇ ਮਹੀਨਿਆਂ ਬਾਅਦ ਜਲਦੀ ਆ ਰਹੀ ਹੈ।
ਜੈਤੋ ਜੀ ਜੀ, ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਦੋਂ ਵੀ ਕੋਈ ਵੀ ਜਿਹੜਾ ਹੈਗਾ ਕਾਵੜਾਂ ਦਾ ਸਿਲਸਿਲਾ ਲਗਾਤਾਰ ਇਸੇ ਤਰ੍ਹਾਂ ਜਾਰੀ ਹੈਗੀ। ਜੇ ਜੈਤੋ ਤੇ ਜਿਹੜਾ ਹੈਗਾ ਹਰਿਦੁਆਰ ਤੋਂ ਜਿਹੜਾ ਹੈਗਾ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਗੰਗੋਤਰੀ ਤੋਂ ਅੱਠ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਜਿਹੜੇ ਹੈਗੇ ਕਾਵੜ ਲੈ ਕੇ ਆਉਂਦੇ ਹੈਗੇ, ਪਵਿੱਤਰ ਗੰਗਾ ਜਲ ਲੈ ਕੇ ਜਿਹੜੇ ਕਿ ਆਉਂਦੇ ਹੈਗੇ ਤੇ ਜਿਹੜਾ ਹੈਗਾ ਇਸੇ ਹੀ ਤਰ੍ਹਾਂ ਕੋਈ ਵੀ ਜਿਹੜਾ ਮਨੋਕਾਮਨਾ ਸਭੀਆਂ ਪੂਰੀਆਂ ਹੁੰਦੀਆਂ ਨੇ। ਕੈਮਰਾ ਕੁਲਦੀਪ ਨਾਲ India News Punjab.